ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਜਰਸੀ ਤੇ ਇੱਕ ਡੱਬੀ, ਦੋ ਬੈੜਾ ਤਾਜ਼ਾ ਸੂਈਆਂ ਸਵਾਈਆਂ, ਜੇਰਾ ਉਹ ਪਈਆਂ, ਬੱਚੇ ਸਾਹਮਣੇ ਆ, ਧਾਰਾਂ ਮਾਰ ਕੇ ਦਿਖਾ ਦਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ 97796 ਜੀ 21161।
ਪਹਿਲਾ ਨੰਬਰ ਜਿਹੜੀ ਡੱਬੀ ਬੈੜ ਦੇਖਦੇ ਆ, ਕਿਹੜਾ ਸੂਆ ਸੂਈ ਆ?
ਇਹ ਵੀਰੇ ਬੱਚੀ ਦੂਸਰਾ ਸੂਆ ਸੂਈ ਹੈ ਜੀ।
ਬੱਚਾ ਕੀ ਦਿੱਤਾ?
ਬੱਚਾ ਮੇਲ ਦਿੱਤਾ ਵੀਰੇ, ਅੱਜ ਸਵੇਰੇ ਸੂਈ ਸੀਗੀ 5 ਵਜੇ।
ਜੇਰੇ ਦੀ ਆ ਪਈ ਆ ਨਾ?
ਹਾਂ, ਜੇਰ ਪਈ ਨੂੰ ਹੋ ਗਿਆ ਜੀ ਅੱਧਾ ਘੰਟਾ ਜੀ।
ਦੋਨਾਂ ਦੀ ਜੇਰਾ ਪਈ ਆ?
ਹਾਂ ਜੀ ਹਾਂ, ਅੱਧਾ ਅੱਧਾ ਘੰਟਾ ਹੀ ਹੋਇਆ ਜੀ ਦੋਨਾਂ ਨੂੰ।
ਇੱਕ ਦੀ ਆ ਪਈ, ਇੱਕ ਦੀ ਉਹ ਪਈ ਆ।
ਹਾਂ ਜੀ।
ਪਹਿਲੇ ਸੂਏ ਮਾਲਕ ਨੇ ਆਪਾਂ ਨੂੰ ਦੱਸਿਆ ਹੋਊ ਦੁੱਧ ਕਿੰਨਾ?
ਵੀਰੇ ਇਹਦਾ 28 ਕਿਲੋ ਤੋਂ ਪਲੱਸ ਦੁੱਧ ਦਿੱਤਾ ਹੋਇਆ, 30 ਕਿਲੋ ਦਿੱਤਾ ਹੋਇਆ ਦੁੱਧ ਇਹਦਾ।
ਬੱਚਾ ਖੜਾ ਕਰ ਦੇ। ਠੀਕ ਹੈ, ਇਸ ਵਾਰ ਅੰਦਾਜ਼ਾ ਲਈਏ ਆਪਾਂ।
ਵੀਰੇ 30 ਕਿਲੋ ਦੇ ਲਗਭਗ ਬੈਠ ਬੜੇ ਆਸਾਨੀ ਦੇ ਨਾਲ ਦੁੱਧ ਦੇ ਦੂ।
ਚੋਣ ਚਵਾ ਦੀ ਇੱਕ ਨੰਬਰ ਆ।
ਇੱਕ ਨੰਬਰ ਆ ਵੀਰੇ, ਆਪਾਂ ਧਾਰਾਂ ਮਾਰ ਕੇ ਦਿਖਾਉਣਾ।
ਧਾਰਾ ਮਾਰੋ ਬਾਈ। ਸੋ ਵੀਰੋ ਧਾਰਾਂ ਦੇਖੋ, ਕਿਆ ਬਾਤ ਆ, ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣਾ, ਜਮਾ ਗੰਨੇ ਵਾਲੀ ਘਲਾੜੀ ਵਰਗਾ ਚੋਣਾ ਜਮਾ, ਤੇ ਕੋਈ ਭੂਰ ਸਰਲਾ ਨਹੀਂ, ਕੋਈ ਟੁੱਟਦੀ ਮੁੱਕਦੀ ਨਹੀਂ। ਸੋ ਦੇਖੋ ਥਣ ਚੋਣ ਚਵਾ, ਉਰਲੇ ਪੈਰਾਂ ਦੇ ਕਰਕੇ ਮਾਰ ਧਾਰਾ ਉਰੇ।
ਬਹੁਤ ਸੋਹਣੀ ਚਵਾਈ ਲੱਗੀ ਆ ਵੀਰੇ,
ਸੋ ਦੇਖੋ
ਕਲਮ ਵਾਲਾ ਥਣ ਲੱਗਿਆ ਇਹਦੇ,
ਮੂਹਰਲੇ ਚ ਹੋਰ ਮਾਰਦੀ ਮਾੜੀ ਜਾਈ। ਸੋ ਥਣ ਦੇਖੋ, ਚੋਣ ਦਾ ਸਵਾਦ ਆਉਂਦਾ ਜਮਾ, ਘਲਾੜੀ ਨਾਲ ਦਾ ਥਣ ਆ। ਤੇ ਦੇਖੋ ਜਮਾ ਖਬਰ
ਨਾ ਕੋਈ ਡੈਡ ਸਾਹਿਬ ਇਹਨੂੰ ਨਾ ਕੁਝ ਹੋਰ।
ਮਗਰਲੇ ਚ ਹੋਰ ਮਾਰਦੀ ਦੋ ਧਾਰਾਂ। ਸੋ ਦੇਖੋ ਚੋਣ ਚਵਾਜ ਤੇ ਇੱਕ ਨੰਬਰ ਆ। ਇਹ ਇਹੋ ਜਿਹੀ ਵਹਿੜ ਚਾਹੇ ਆਨਲਾਈਨ ਮੰਗਾ ਲੇ, ਕੋਈ ਲਾਂਭਾ ਨਹੀਂ ਦਿੰਦਾ ਬੰਦਾ। ਤੇ ਦੁੱਧ ਸਹੀ ਕਿੰਨਾ ਮੰਨ ਕੇ ਚੱਲੇ ਬੰਦਾ ਇਹਦੋਂ?
ਦੁੱਧ ਵੀਰੇ 30 ਕਿਲੋ ਦਊ ਕੰਡੇ ਵਾਲਾ ਇਹ।
ਠੀਕ ਹੈ,
ਥਣ ਦੇਖੀ ਵੀਰੇ ਕਿਹੋ ਜਿਹਾ ਕੱਢਿਆ, ਗੁਲਾਬੀ ਵਰਗਾ।
ਥਣ ਦੇਖੋ ਜਮਾ, ਕਿਆ ਬਾਤ ਆ ਹਨਾ, ਐ ਸਵਾਦ ਆਉਂਦਾ ਚੋਣ ਦਾ ਜਮਾ, ਕਿਆ ਬਾਤ ਆ, ਨਜ਼ਾਰੇ ਆਉਂਦੇ ਆ ਜਮਾ ਚੋਣ ਦੇ ਨੂੰ।
ਹਾਂ, ਇਹੋ ਜਿਹਾ ਥਣ ਚਾਹੀਦਾ ਦੁੱਧ ਵਾਲੀ ਬੈੜ ਨੂੰ।
ਤੇ ਭਾਵ ਯਾਰ ਇਹਦਾ ਕੀ ਹੋਊਗਾ?
ਭਾ ਵੀਰੇ ਆਪਾਂ ਫੋਨ ਤੇ ਕਰ ਲਾਂਗੇ, ਹੋਊਗਾ ਜਾਇਜ਼ ਜੀ ਵੀਰੇ।
ਤੋਰੀ ਫਿਰ ਬਾਹਰ ਨੂੰ ਉਹਨੂੰ। ਸੋ ਲੇਵਾ ਦੇਖੋ ਬਣੀ ਬੁਣੀ ਬਹੁਤ ਜ਼ਿਆਦਾ ਆ। ਤੇ ਬਾਕੀ ਮੇਨ ਗੱਲ ਚੋਣ ਦਾ ਜਿਹੜਾ ਇਹਨੂੰ ਸਵਾਦ ਆਉਣਾ, ਮੰਨ ਕੇ ਚੱਲੋ ਵੀ ਜਿਹੋ ਜਿਹਾ ਜਿਵੇਂ ਕਹਿੰਦੇ ਫੋਰਚੂਨਰ ਗੱਡੀ ਚਲਾ ਲਈ ਤੇ ਜਿਹੋ ਜਿਹਾ ਇਹਨੂੰ ਚੋਲੇ ਇੱਕੋ ਜਿਹਾ ਸਵਾਦ ਆਊਗਾ।
ਬਸ ਚਵਾਈ ਦੀ ਲਾਉਣੀ ਆ ਵੀਰੇ।
ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਜਿੰਦ ਜਾਨ ਰਾਜੀ ਸਮੀ ਬੜੀ ਬਹੁਤ ਜ਼ਿਆਦਾ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਬਿਲਕੁਲ ਵਾਜਬ ਹੋਊ।
ਵੇਟ ਬੂਟ ਬਹੁਤ ਆ ਵੀਰੇ ਬੈੜ ਦਾ,
ਠੀਕ ਆ, 28 30 ਤੇ ਖੇਡਣ ਵਾਲੀ ਹੈਗੀ ਆ ਬੈਠ ਜਾ।
28 ਤੋਂ ਪਲੱਸ ਚੱਲਣ ਵਾਲੀ ਆ ਵੀਰੇ।
ਠੀਕ ਹੈ, ਬਾਡੀ ਸੋ ਬਾਡੀ weight ਬਹੁਤ।
ਝੋਲੀ ਦਾ ਦੇਖ ਕੈਸੀ ਲੱਗੀ ਆ ਯਾਰ।
ਬਾਕੀ ਜਿਹੜੀ ਮੇਨ ਗੱਲ ਜਿਹੜਾ ਥਣ ਲੱਗਿਆ ਹੋਵੇ ਤੇ ਬੈਠ ਦੇ ਤੇ ਠੰਡੀ ਸਾਂਤ ਸੁਭਾਅ ਹਨਾ,
ਹਾਂ, ਉਹ ਦੁੱਧ ਵਾਲਾ ਹੀ ਥਣ ਲੱਗਿਆ, ਇਹੋ ਜਿਹਾ ਥਣ ਲਗਭਗ 110% ਦੁੱਧ ਕਢਾਈ ਦਿੰਦਾ ਹੁੰਦਾ ਵੀਰੇ।
ਜਾਇਜ਼ ਗੱਲ ਆ ਜਮਾ, ਕਿਆ ਬਾਤਾਂ।
ਹਾਂ, ਪ੍ਰਿੰਟ ਪ੍ਰਿੰਟ ਬਹੁਤ ਖਤਰਨਾਕ ਆ ਜੇ ਤਾਜੀ ਕਰਕੇ ਆਪਾਂ ਨਮਾਈ ਨੂੰ ਹੀ ਨਹੀਂ ਹੈਗੀ, ਜਿਹੋ ਜਿਹੇ ਮਰਜ਼ੀ ਬੱਚੇ ਲੈ ਲੇ ਬੰਦਾ ਇਹਤੋਂ।
ਤੇ ਕੰਨ ਨਿੱਕਾ ਨਿੱਕਾ ਬਰੀਡ ਚ ਹਨਾ।
ਹਾਂ
ਸੋ ਜਾਤ ਪਾਤ ਵਾਲੀ ਬੈੜ ਆ ਪੂਰੀ, ਰੇਟ ਜਮਾ ਵਾਜਬ ਹੋਊ।
ਬਿਲਕੁਲ ਬਾਈ, ਉਹ ਝੋਲੀ ਦਾ ਦੇਖ ਕੈਸੀ ਲੱਗੀ ਹੈ ਵੀਰੇ ਯਾਰ।
ਸੋ ਦੇਖੋ ਜਮਾ ਕਿਆ ਬਾਤ ਆ, ਬਸ ਚੋਣ ਵਾਲਾ ਚੰਗਾ ਸੌ ਲੱਗੇ, ਮੇਰਾ ਤਾਂ ਜੀ ਕਰਦਾ ਰੱਖ ਕੇ ਫੋਨ ਬਾਲਟੀ ਬਹਿ ਜਾਈਏ ਚੋਣ ਇਹਨੂੰ, ਇਹੋ ਜਿਹੀ ਗਾਂ ਚੋਣ ਦਾ ਸਵਾਦ ਆਉਂਦਾ ਜਮਾ। ਤੇ ਜਿਹੜੇ ਵੀਰ ਮੰਨ ਕੇ ਚੱਲੋ ਚੋਣ ਵੀ ਘੱਟ ਜਾਣਦੇ ਆ, ਸਿਖਾ ਦੂ ਜਮਾ ਸਾਰੇ ਟੱਬਰ ਨੂੰ,
ਪਾਈਪ ਲਾਈਨ ਦੇਖ ਦੁੱਧ ਵਾਲੀ ਕਿਹੜੇ ਲਾਈਟ ਲੋਟ ਆਉਂਦੀ ਆ ਇੱਧਰਲੇ ਦੋਨਾਂ ਪਾਸੇ।
ਤੇ ਜਦੋਂ ਮਰਜੀ ਬਦਲ ਬਦਲ ਬੈਠੀ ਚੱਲੋ ਹਨਾ।
ਹਾਂ,
ਸੋ ਦੇਖੋ ਮਿਲਕ ਵੇਨ ਦੇਖੋ ਜਮਾ, ਕਿਆ ਬਾਤਾਂ, ਪੂਰੀ ਸਾਫ ਸੁਥਰੀ ਤੇ ਠੰਡੀ ਸੀਲ ਵਾਧੂ ਆ, ਕੋਈ ਅੰਤ ਨਹੀਂ ਹਨਾ।
ਮੈਂ ਕਿਹਾ ਬੇਫਿਕਰ ਹੋ ਕੇ ਕਿਵੇਂ ਮਰਜ਼ੀ, ਚਾਹੇ ਬਾਰ-ਬਾਰ ਗਰਾਊਂਡ 'ਚ ਖੜਾ ਕੇ ਚੋਲੇ ਬਈ ਯਾਰ ਬੰਦਾ ਲੈ।
ਜਿਵੇਂ ਮਰਜ਼ੀ ਧਾਰਾ ਮਾਰੀ ਜਾ ਹਨਾ।
ਮੈਂ ਕਿਵੇਂ ਮਰਜ਼ੀ ਮਾਰੀ ਚੱਲ, ਕੋਈ ਦਿੱਕਤ ਹੀ ਨਹੀਂ।
ਸੋ ਦੇਖੋ ਕਿਆ, ਸੋ ਦੇਖੋ ਜਮਾ ਜਿੱਥੇ ਮਰਜ਼ੀ ਖੜਾਈ ਚੱਲੋ ਇਹਨੂੰ ਹਨਾ।
ਇਹੋ ਜਿਹਾ ਥਣ ਤਾਂ ਵੀਰੇ 100 ਗਾਂ ਮਗਰ 10 ਗਾਈਆਂ ਨੂੰ ਹੀ ਆਉਂਦਾ।
ਠੀਕ ਹੈ, ਅੱਗੇ 2 ਨੰਬਰ ਦੇਖਦੇ ਜਿਹੜੀ ਜਰਸੀ, ਇਹਨੇ ਬੱਚਾ ਕੀ ਦਿੱਤਾ?
ਇਹ ਜਰਸੀ ਚ ਆ ਗਈ ਵੀਰੇ। ਇਹ ਵੀ ਅੱਜ ਸਵੇਰ ਦੀ ਸੂਈ ਆ, ਮੇਲ ਦਿੱਤਾ ਇਹਨੇ ਵੀਰੇ। ਇਹਦੀ ਵੀ ਜੇਰ ਪਈ ਨੂੰ ਅੱਧਾ ਘੰਟਾ ਹੋ ਗਿਆ, ਉਹ ਪਈਆਂ ਦੋਨਾਂ ਦੀਆਂ ਜੇਰਾਂ ਵੀਰੇ।
ਠੀਕ ਹੈ, ਆਹ ਗੱਡੀ 'ਚ ਰਗੜ ਜਿਹੀ ਲੱਗੀ ਲੱਗਦੀ ਹੈ ਨਾ,
ਹਾਂ, ਇਹ ਗੱਡੀ ਦੇ ਪਿੱਛੇ ਲੱਗੀ, ਉਹ ਤਿੰਨ ਪਾਲੀਆਂ ਸੀ ਵੀਰੇ ਅਸੀਂ ਪਿਕਅਪ 'ਚੋਂ ਪਿੱਛੇ ਖੈਂਦੀ ਆਈ ਆ।
ਔਖੇ ਹੋ ਗਏ ਨਾ।
ਹਾਂ,
ਠੀਕ ਹੈ, ਬੱਚਾ ਜੇਰੇ ਡਾਨਾ,
ਜੇਰ ਵਗੈਰਾ ਡਾਣਾ ਵੀਰੇ, ਝੋਲੀ ਝਾਲੀ ਬਹੁਤ ਖੁੱਲੀ ਇਹਦੀ ਵੀ।
ਸੂਆ ਕਿਹੜਾ ਸੂਈ ਆ?
ਸੂਆ ਦੂਸਰਾ ਸੂਈ ਹੈ ਵੀਰੇ, ਮੂੰਹੋਂ ਛੇ ਦੰਦ ਹੈ।
ਕਿੰਨਾ ਕੁ ਦੁੱਧ ਮੰਨ ਕੇ ਚੱਲੀਏ ਇਹਦਾ?
ਇਹ ਦੁੱਧ ਵੀਰੇ ਇਹਦਾ ਪਲੂਣ ਦਾ 22 23 ਕਿਲੋ ਦੁੱਧ ਦਿੱਤਾ ਹੋਇਆ, 20 ਪਲੱਸ ਮੰਨ ਕੇ ਲੈ।
ਤੇ ਚੋਣ ਚਵਾ ਦੀ ਇੱਕ ਨੰਬਰ।
ਚੋਣ ਚਵਾ ਜੀ ਇੱਕ ਨੰਬਰ ਆ।
ਸੋ ਵੀਰੋ ਧਾਰਾਂ ਦੇਖੋ ਕਿਆ ਬਾਤਾਂ, ਸਾਫ ਸੁਥਰੀਆਂ ਮੋਟੀਆਂ ਧਾਰਾਂ,
ਇਹ ਤਾਂ ਹਜੇ ਜਮੀ ਚੀਪਾਂ ਮਾਰੀ ਜਾਂਦੀ ਆ ਬਈ, ਇਹ ਬਹੁਤ ਦੁੱਧ ਨੂੰ ਬਹੁਤ ਸੋਹਣੀ ਚੱਲਣੀ ਹੈ।
ਥੋੜੀ ਇੱਕ ਅੱਧੇ ਦਿਨ ਕੱਚੀ ਸੂਪੀ ਹੈ ਨਾ,
ਹਾਂ, ਦੇਖੀ ਹਜੇ ਲੈ, ਹਜੇ ਤਾਂ ਗੱਭਣ ਗਾਂ ਵਾਂਗੂ ਹੀ ਮਰੀ ਜਾਂਦੀ ਹੈ ਯਾਰ।
ਜੀ ਭਾਈ ਆ ਜੀ। ਠੀਕ ਹੈ, ਠੀਕ ਹੈ, ਤੇ ਚੋਣ ਚਵਾ ਇੱਕ ਨੰਬਰ ਆ।
ਹਾਂ, ਚੋਣ ਇੱਕ ਨੰਬਰ ਲੱਗਿਆ ਪਰ।
ਠੀਕ ਹੈ, ਸੋ ਧਾਰਾ ਧੂਰਾ ਓਕੇ ਜਮਾ, ਤੇ ਗੱਡੀ 'ਚ ਚੜ੍ਹ ਜਾਵੇ ਇੱਕ ਅੱਧਾ ਦਿਨ ਸੁਲਕੇ ਸਲਕੇ ਜਾਂਦਾ ਹਨਾ।
ਹਾਂ ਹਾਂ, ਉਹ ਵੈਸੇ ਇਹ ਐਚ ਵੀ ਜੀ ਜ਼ਿਆਦਾ ਕਰੀ ਗਈ ਗੱਡੀ ਚੜ ਕੇ।
ਠੀਕ ਹੈ, ਤੇ ਭਾਅ ਵੱਧ ਹੋਵੇ ਦਾ
ਹਾਂ, ਜਾ ਭਾ ਤੂੰ ਦੇਖ ਵੀਰੇ, ਹਜੇ ਜਮਾ ਚੀਪਾ ਮਾਰ।
ਚੀਪਾ ਹਨਾ, ਤੇ 20 ਮੰਨ ਕੇ ਲੈ ਲੇ ਬੰਦਾ ਇਹਨੂੰ,
ਹਾਂ, 20 ਪਲੱਸ ਚੱਲੂ ਵੀਰੇ ਬੜੇ ਆਰਾਮਦਾਰੀ ਦੇ।
ਰੇਟ ਵਾਜਬ ਹੋਊ।
ਹਾਂ, ਬਹੁਤ ਜਵਾਨੀ ਵਾਲੀ ਵਹਿੜਾ।
ਠੀਕ ਹੈ, ਸੋ ਮੂੰਹ ਮੱਥਾ ਦੇਖੋ ਸਾਫ ਸੁਥਰਾ, ਧੋਰੀ ਬਾਹਰ ਨੂੰ ਇਹਨੂੰ, ਤੇ ਜਰਸੀ ਬਰੀਡ ਦੇ ਵਿੱਚ ਕੰਨ ਜਮੇ ਨਿੱਕਾ ਨਿੱਕਾ, ਮੱਥੇ ਤੇ ਟੋਆ ਤੇ ਸਾਫ ਸੁਥਰੀ, ਬੇਲ ਬੂਲ ਬਹੁਤ ਆ, ਰਾਜੀ ਸਮੀ ਪਲੀ ਵੀ ਜਿੰਦ ਜਾਨ ਵਾਲੀ।
ਤੋਰ ਦੋ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਤੋਰਾ ਵਗੈਰਾ, ਇਹਦੇ ਆਪਾਂ ਚੰਗੇ ਸੀਮਨ ਰਖਾਵਾਂਗੇ, ਬੱਚੀ ਬੁੱਚੀ ਪਾ ਦੇ ਬੇਦਾ ਦੀ ਬੈੜ ਤਾਂ ਸਵਾਦ ਲਿਆ ਦੂ, ਚੰਗੀ ਬਰੀਡ ਤਿਆਰ ਕਰਦੇ। ਬਾਕੀ ਬੇਲ ਕੱਦ ਕਾਠ ਬਹੁਤ ਜ਼ਿਆਦਾ ਆ ਤੇ ਲੇਵਾ ਵੀ ਖੈਰ ਸੋਹਣੀ ਬਣੀ ਆ ਹਨਾ।
ਗਮਲਾ ਬਸ। ਹਾਂ ਜੀ ਹਾਂ, ਬਹੁਤ ਸੋਹਣੀ ਬਣਾਵਟ ਆ ਵੀਰੇ ਲੇਵੇ ਦੀ, ਕੰਪੈਕਟ ਆਰਡਰ ਦੀ ਆ, ਥਣ ਥਣ ਬਹੁਤ ਸੋਹਣਾ ਲੱਗਿਆ ਹੋਇਆ।
ਸੋ 20 ਕਿਲੋ ਦੁੱਧ ਆਰਾਮ ਨਾਲ ਪਾ ਦਿੰਦੇ ਆ, ਥਣ ਵਗੈਰਾ ਚਾਰੇ ਓਕੇ। 97796 21161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਧੰਨਵਾਦ।